ਮੇਰੇ ਵੇਂਹਦੇ ਵੇਂਹਦੇ ਇੱਥੇ ਜੀ ਕੋਈ ਸੀਗਾ, ਕੋਈ ਸ਼ਰਾਰਤੀ ਅਨਸਰ ਸੀਗਾ, ਕੋਈ ਸ਼ਰਾਬ ਦੀ ਬੋਤਲ ਪਈ ਸੀ, ਕੋਈ ਬੀੜੀ ਸੱਟ ਗਿਆ।
ਪਤਾ ਨਹੀਂ ਕੋਈ ਬੀੜੀ ਬੂੜੀ ਪੀਤੀ ਸੀ ਉਹਨਾਂ ਦਾ ਸ਼ਾਇਦ।
ਮੇਰਾ ਸੁਖਦੀਪ ਸਿੰਘ ਸਨ ਆਫ ਜਸਕਰਨ ਸਿੰਘ, ਪਿੰਡ ਹਰਾਜ ਹੈ ਜੀ ਮੇਰਾ ਨਾਮ ਮੇਰਾ। ਅੱਗ ਮੇਰੇ ਵੇਂਹਦੇ ਵੇਂਹਦੇ ਲੱਗ ਗਈ ਜੀ। ਖੇਤ ਆਇਆ ਸੀਗਾ ਮੈਂ, ਮਸ਼ੀਨ ਦਾ ਪਤਾ ਲੈਣ ਗਿਆ ਸੀਗਾ ਜੀ। ਮੇਰੇ ਵੇਂਹਦੇ ਵੇਂਹਦੇ ਇੱਥੇ ਜੀ ਕੋਈ ਸੀਗਾ, ਕੋਈ ਸ਼ਰਾਰਤੀ ਅਨਸਰ ਸੀਗਾ, ਕੋਈ ਸ਼ਰਾਬ ਦੀ ਬੋਤਲ ਪਈ ਸੀ, ਕੋਈ ਬੀੜੀ ਸੱਟ ਗਿਆ। ਪਹਿਲਾਂ ਤਾਂ ਮੈਂ ਹੱਥੀਂ ਬਹੁਤ ਬੁਝਾਈ, ਬਾਂਹ ਮੇਰੀ ਮੱਚ ਗਈ ਸਾਰੀ, ਮੇਰਾ ਕੰਨ ਮੱਚ ਗਿਆ ਸਾਰਾ। ਫਿਰ ਮੈਂ ਭੱਜ ਕੇ ਜਾ ਕੇ ਟਰੈਕਟਰ ਘਰੋਂ ਲਿਆ ਕੇ ਤਵੀਆਂ ਮਗਰ ਪਾ ਕੇ ਬਾਈ ਜਿੰਨੀ ਜੋਗਾ ਕੇ ਬਹੁਤ ਹਿੰਮਤ ਕੀਤੀ।
ਕਿੰਨੇ ਏਕੜ ਜਿਹੜਾ ਨੁਕਸਾਨ?
ਮੇਰੀ ਆਪ ਦੀ ਇਕੱਲੇ ਦੀ 2 ਕਿੱਲੇ ਮੱਚੀ ਆ, ਮੇਰੇ ਹੋਰ ਭਰਾ ਸੀਗੇ ਮੇਰੇ ਵਰਗੇ ਸਾਰੇ, ਜਿਨ੍ਹਾਂ ਦੇ 2-2, 3-3 ਕਿੱਲੇ, 4-4 ਕਿੱਲੇ ਹਰੇਕ ਘਰ ਦੇ ਮੱਚ ਗਏ ਜੀ। ਤਕਰੀਬਨ ਇਹ ਮੇਰੇ ਹਿਸਾਬ ਨਾਲ ਜੀ ਬਾਹਲਾ ਨਹੀਂ ਤਾਂ 60 ਤੋਂ 70 ਕਿੱਲੇ ਕਣਕ ਮੱਚ ਗਈ।
ਮੰਗ ਕੀ ਕਰਦੇ ਹੋ ਪ੍ਰਸ਼ਾਸਨ ਤੋਂ, ਸਰਕਾਰ?
ਸਰਕਾਰ ਤੋਂ ਮੰਗ ਕਰਦੇ ਆ ਜੀ, ਬਸ ਸਾਨੂੰ ਇਨਸਾਫ ਮਿਲੇ ਜੀ, ਜਿਹੜੇ ਨੇ ਸਾਡੇ ਨਾਲ ਗਲਤ ਸ਼ਰਾਰਤ ਕੀਤੀ ਹੈ ਜੀ ਨੇ ਉਹਨੂੰ।
ਕੀ ਕਹਿਣਾ ਚਾਹੋਗੇ ਜਿਹੜਾ ਅੱਗ ਲੱਗੀ?
ਬਲਜਿੰਦਰ ਸਿੰਘ ਜੀ।
ਕਿੰਨੀ ਕੁ ਜਿਹੜਾ ਨੁਕਸਾਨ ਹੋਇਆ ਆਪਣਾ?
ਇਹਦਾ 2 ਕਿੱਲੇ ਨੁਕਸਾਨ ਹੋਇਆ ਜੀ।
ਕਾਰਨ ਕੀ ਸੀ?
ਕਾਰਨ ਇੱਕ ਬੀੜੀ ਬੂੜੀ ਪੀਤੀ ਸੀ ਉਹਨਾਂ ਦਾ ਸ਼ਾਇਦ, ਤੇ ਉਹ ਤੋਂ ਹੀ ਵਧੀ ਹੈ ਜੀ।
ਕਿੰਨੇ ਕਿੱਲੇ ਆ ਜਿਹੜੇ ਟੋਟਲ ਜਿਹੜੇ ਪਿੰਡ ਦੇ ਵਿੱਚ?
ਸਾਡੇ ਪਿੰਡ ਦੇ 20-25 ਕਿੱਲੇ ਸਾਡੇ ਪਿੰਡ ਦੇ ਹੋਣਗੇ ਜੀ, ਕੁਛ ਗਾਂਹ ਖੋਖਰ ਦਾ ਰਕਬਾ ਬਚਿਆ। 60-70 ਕਿੱਲਿਆਂ ਦੇ ਨੇੜੇ ਤੇੜੇ ਹੋਊਗਾ ਜੀ ਨੁਕਸਾਨ।
ਮੰਗ ਕੀ ਕਰਦੇ ਹੋ ਪ੍ਰਸ਼ਾਸਨ ਤੋਂ?
ਇਹ ਮੁਆਵਜ਼ਾ ਦਿੱਤਾ ਜਾਵੇ ਜੀ।
ਰਾਜਵਿੰਦਰ ਸਿੰਘ ਹੈ ਜੀ, ਸਨ ਆਫ ਗੁਰੰਤਾ ਸਿੰਘ। ਆਪਣੀ ਤਕਰੀਬਨ 3 ਕਿੱਲੇ ਕਣਕ ਸੀਗੀ, ਉਹਦੇ ਚੋਂ ਕੋਈ ਅੱਧਾ ਕਿੱਲਾ ਭਾਵੇਂ ਬਚੀ ਹੋਵੇ, ਨਹੀਂ ਸਾਰੀ ਅੱਗ ਦੀ ਲਪੇਟ ਚ ਆ ਗਈ।
ਕਾਰਨ ਕੀ ਰਿਹਾ? ਲੱਗਿਆ ਕੁਛ ਇਸ ਕਾਰਨ ਦਾ?
ਹਾਂਜੀ।
ਕਾਰਨ ਕੀ ਸੀ?
ਇਹ ਕਾਰਨ ਤਾਂ ਨਹੀਂ ਕੋਈ ਕਹਿ ਸਕਦੇ, ਹੌਲੀ ਹੌਲੀ ਪਤਾ ਲੱਗੂਗਾ ਜੀ। ਨਾਲ ਇੱਕ ਗੁਆਂਢੀ ਦੀ ਪ੍ਰਗਟ ਸਿੰਘ ਸਨ ਆਫ ਭਾਗ ਸਿੰਘ, ਇੱਕ ਹੈਗਾ ਜੀ ਗੁਰਪ੍ਰੀਤ ਸਿੰਘ ਸਨ ਆਫ ਜਗਰਾਜ ਸਿੰਘ, ਉਹਦੀ ਕਣਕ ਹੀ ਨਾਲ, ਤੇ ਕੁਛ ਰਾਜਾਂ ਦਾ ਰਕਬਾ ਆ ਗਿਆ ਜੀ। ਅਜੇ ਤਾਂ ਕੋਈ ਪਤਾ ਨਹੀਂ ਲੱਗਦਾ ਜੀ, ਰਕਬਾ ਕਾਫੀ ਹੈ, ਰਾਜਾਂ ਨਹੀਂ ਜਾਂਦੇ ਆ ਜੀ, ਰਾਜਾਂ ਨਹੀਂ ਜਾਏ ਤਾਂ ਪਤਾ ਲੱਗੂਗਾ। ਤੇ ਆਪਣੇ ਇੱਧਰ ਗਾਂਹ ਵੇਖਿਆ ਕਿਰਾ ਨੁਕਸਾਨ ਆ ਕੇ ਕਿੰਨਾ ਹੋਇਆ ਜੀ, ਘਰੇ ਤੁਰੇ ਹੀ ਆਏ, ਅਸੀਂ ਬਾਹਰ ਸੀਗੇ, ਸਾਨੂੰ ਪਤਾ ਲੱਗਿਆ।
ਮੰਗ ਕੀ ਕਰਦੇ ਹੋ ਪ੍ਰਸ਼ਾਸਨ ਤੋਂ?
ਇਹ ਤੋਂ ਮੁਆਵਜ਼ੇ ਦੀ ਮੰਗ ਕਰਦੇ ਆ ਜੀ, ਜੋ ਬਣਦਾ ਇਹਦਾ ਉਹ ਰਕਮ ਦਿੱਤੀ ਜਾਵੇ।